ਮੈਂ ਸੁਣਿਆ ਉਹਦਾ ਆਪਣਾ ਨਵਜੋਤ ਸਿੱਧੂ ਦਾ, ਉਹ ਕਹਿੰਦਾ ਤੇਰੀ ਭੈਣ ਵੀ ਗਈ ਸੀ, ਤੂੰ ਉਹ ਤੋਂ ਪੁੱਛ ਲੈ।
ਇਹ ਨਾ ਕਰੋ।
ਪੰਜਾਬ ਵਿਧਾਨ ਸਭਾ ਜਿੱਥੇ ਸਦਨ ਦੇ ਵਿੱਚ ਲੋਕਾਂ ਦੇ ਮੁੱਦੇ ਵਿਚਾਰੇ ਜਾਣੇ ਹੁੰਦੇ ਨੇ, ਉੱਥੇ ਲੜਾਈ ਦਾ ਘਰ ਬਣਾ ਦਿੱਤਾ ਗਿਆ। ਇਸ ਵੇਲੇ ਸਿੱਧੂ ਤੇ ਮਜੀਠੀਆ ਵਿੱਚ ਜੰਮ ਕੇ ਤਕਰਾਰਾਂ ਹੋ ਰਹੀਆਂ। ਇਦਾਂ ਦੇ ਮਾਹੌਲ ਜਿੱਥੇ ਆਪਾਂ ਕਹਿੰਦੇ ਆ ਵੀ ਲੋਕਾਂ ਦੀ ਗੱਲ ਹੋਣੀ ਚਾਹੀਦੀ ਹੈ, ਉੱਥੇ ਲੜਾਈਆਂ, ਪਰਸਨਲ ਖੁੰਦਕਾਂ ਕਿਤੇ ਨਾ ਕਿਤੇ ਕੱਢੀਆਂ ਜਾਂਦੀਆਂ। ਇਸ ਹਾਲਾਤ ਨੂੰ Lakha Sidhana ਕਿੱਦਾਂ ਦੇਖਦਾ?
ਦੇਖੋ ਵੀਰ, ਜਿਹੜਾ ਜਿਹੜੇ ਤਾਂ ਮਜੀਠੀਏ ਦੀ ਗੱਲ ਕਰਦੇ ਹੋ, ਮਜੀਠੀਏ ਵਰਗਿਆਂ ਦੀ ਸਾਖ ਆ ਜਿਹੜੀ ਉਹ ਖਤਮ ਹੋ ਗਈ ਆ ਪੰਜਾਬ 'ਚ। ਉਹਦਾ ਹੁਣ ਮਿੱਟੀ ਫਰੋਲਦੇ ਫਿਰਦੇ ਵੀ ਕਿਤੋਂ ਨਾ ਕਿਤੋਂ ਕੋਈ ਮਾੜਾ ਮੋਟਾ ਸਾਡਾ ਦਾਅ ਲੱਗ ਜੇ, ਕਿਵੇਂ ਨਾ ਕਿਵੇਂ ਅਸੀਂ ਲੋਕਾਂ ਦੀਆਂ ਨਜ਼ਰਾਂ 'ਚ ਆ ਜਾਈਏ। ਉਹ ਵਾਧੂ ਦੇ ਡਰਾਮੇ ਨੇ। ਤੂੰ ਪਾਕਿਸਤਾਨ ਕਿਉਂ ਗਿਆ ਯਾਰ? ਪਾਕਿਸਤਾਨ ਤਾਂ ਫਿਰ ਉਹ ਮੈਂ ਸੁਣਿਆ ਉਹਦਾ ਆਪਣਾ ਨਵਜੋਤ ਸਿੱਧੂ ਦਾ, ਉਹ ਕਹਿੰਦਾ ਤੇਰੀ ਭੈਣ ਵੀ ਗਈ ਸੀ, ਤੂੰ ਉਹ ਤੋਂ ਪੁੱਛ ਲੈ।
ਇਹ ਨਾ ਕਰੋ। ਸਿੱਧੂ ਸਾਹਿਬ ਬੈਠੋ, ਪਲੀਜ਼ ਬੈਠੋ, ਸਾਰੇ ਬੈਠ ਜਾਓ, ਬੈਠ ਜਾਓ, ਬੈਠੋ ਸਾਰੇ ਬੈਠੋ, ਪਲੀਜ਼ ਬੈਠੋ, ਆਮ ਆਨ my leg, please ਬੈਠੋ, ਪਲੀਜ਼ ਬੈਠੋ, ਪਲੀਜ਼ ਬੈਠੋ, ਪਲੀਜ਼ ਬੈਠੋ, ਪਲੀਜ਼ ਬੈਠੋ, ਪਲੀਜ਼ ਬੈਠੋ, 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 ਚੱਲ ਕੇ ਆਪਣੀ ਸੀਟ ਤੇ ਬੈਠੋ ਤੁਸੀਂ।
ਹਨਾ ਵੀ ਨਵਜੋਤ ਸਿੱਧੂ ਜੇ ਪਾਕਿਸਤਾਨ ਗਿਆ, ਕਰਤਾਰਪੁਰ ਦਾ ਲਾਂਘਾ ਖੁੱਲਣ ਜਾ ਰਿਹਾ, ਤਾਂ ਨਵਜੋਤ ਕੀ ਮਾੜਾ ਕਰ ਰਿਹਾ? ਜੇ ਨਵਜੋਤ ਸਿੱਧੂ ਅਮਨ ਭਾਈਚਾਰੇ ਦੀ ਗੱਲ ਕਰ ਰਿਹਾ, ਕੀ ਮਾੜਾ ਕਰ ਰਿਹਾ? ਸਾਰਾ ਦੇਸ਼ ਉਹਦੇ ਮਗਰ ਪਿਆ ਫਿਰਦਾ, ਉਹਦੇ ਮੂੰਹ ਪੋਸਟਰਾਂ ਦੇ ਕਾਲਖ ਮਲੀ ਜਾ ਰਹੀ ਹੈ। ਜਾਂ ਇੱਕ ਪਤਾ ਨਹੀਂ ਕਿਹੜੀ ਜਥੇਬੰਦੀ ਆ ਇਹਨਾਂ ਦੀ ਹੈਗੀ ਸੰਘ ਵਾਲਿਆਂ ਦੀ, ਉਹ ਕਹਿੰਦੇ ਜੀ ਇਹ ਜਿਹੜਾ ਨਵਜੋਤ ਸਿੱਧੂ ਦੇ ਜਾਂ ਖਹਿਰੇ ਦੇ ਮੂੰਹ ਤੇ ਕਾਲਖ ਮਾਰੂਗਾ, ਅਸੀਂ ਦੋ ਲੱਖ ਦੇਵਾਂਗੇ। ਵੀ ਭਲੇ ਮਾਨਸੋ, ਦੋ ਲੱਖ ਕਾਹਨੂੰ ਕਿਸੇ ਨੂੰ ਦੇਣਾ, ਤੁਸੀਂ ਆਪ ਹੀ ਮਿਲ ਦਿਓ। ਐਡੀ ਹਿੰਮਤ ਹੈਗੀ ਹੈ?